मैं ममता कालरा और मैं मेरा पूरा श्री लाडली सेवा परिवार तहे दिल से मेरे सारे जितने भी अ, मित्र, सखी, सहचरियाँ जिन्होंने मेरा बहुत साथ दिया अ, इस हरि नाम संकीर्तन में, मैं तहे दिल से उनका बहुत बहुत शुक्रगुजार करना चाहूँगी। जय जय श्री राधा वल्लभ लाल की जय। ਅੱਜ ਸ਼੍ਰੀ ਲਾਡਲੀ ਸੇਵਾ ਪਰਿਵਾਰ ਦੀ ਤਰਫ ਤੋਂ ਹਰੀਨਾਮ ਸਿਕਸਥ ਹਰੀਨਾਮ ਸੰਕੀਰਤਨ, ਛਠਾ ਹਰੀਨਾਮ ਸੰਕੀਰਤਨ ਕਰਾਇਆ ਗਿਆ। ਮੇਰੇ ਸਾਰੇ ਹੀ ਅ, ਪੂਰੇ ਪਰਿਵਾਰ ਨੇ ਬਹੁਤ ਬਹੁਤ ਸਾਥ ਦਿੱਤਾ। ਸਭ ਨੇ ਖੂਬ ਖੂਬ ਅੱਜ ਆਨੰਦ ਲਿੱਤਾ, ਕਿਉਂਕਿ ਅੱਜ ਹੋਲੀ ਮਹੋਤਸਵ ਸੀ। ਸ਼੍ਰੀ ਜੀ ਦੀ ਕਿਰਪਾ ਦੇ ਨਾਲ ਸਭ ਨੇ ਬੇਹੱਦ ਬੇਹੱਦ ਆਨੰਦ ਲਿੱਤਾ। ਬਾਕੀ ਮੇਰਾ ਪੂਰਾ ਪਰਿਵਾਰ ਨਾਲ ਹੈ, ਤੁਸੀਂ ਉਹਨਾਂ ਕੋਲ ਵੀ ਪੁੱਛ ਸਕਦੇ ਹੋ।
ਅੱਛਾ, ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ?
ਬਹੁਤ ਬਿਲਕੁਲ ਬਿਲਕੁਲ ਹਰ ਸਾਲ ਕਰਾਉਂਦੇ ਹਾਂ। ਸ਼੍ਰੀ ਲਾਡਲੀ ਲਾਲ ਜੀ ਨੇ ਮੇਰੀ ਇਹ ਸੇਵਾ ਲਗਾਈ ਹੋਈ ਹੈ ਔਰ ਸਭ ਮੇਰੇ ਜਿੰਨੇ ਵੀ ਈਵਨ that Facebook, Instagram ਦੇ ਮੇਰੇ ਦੋਸਤ ਮਿੱਤਰ, ਸਭ ਨੇ ਮੈਨੂੰ ਬੇਹੱਦ ਸਪੋਰਟ ਕੀਤਾ ਔਰ ਮੈਂ ਚਾਹੁੰਦੀ ਹਾਂ ਉਹ ਹਰ ਸਾਲ ਮੇਰਾ ਇਸੇ ਤਰੀਕੇ ਸਪੋਰਟ ਕਰਦੇ ਰਹਿਣ, ਤਾਂ ਕਿ ਮੈਂ ਆਪਣੇ ਸਨਾਤਨ ਧਰਮ ਨੂੰ ਅੱਗੇ ਵਧਾ ਸਕਾਂ।
ਅੱਜ ਮੁੱਖ ਮਹਿਮਾਨ ਕਿਹੜੇ ਕਿਹੜੇ ਆਏ?
ਅੱਜ ਮੁੱਖ ਮਹਿਮਾਨ ਤਾਂ ਸਭ ਤੋਂ ਪਹਿਲਾਂ ਮੇਰੇ ਸ਼੍ਰੀ ਲਾਡਲੀ ਲਾਲ ਜੀ ਸੀਗੇ, ਜਿਹੜੇ ਖੁਦ ਆ ਕੇ ਵਿਰਾਜਮਾਨ ਹੋਏ। ਸਭ ਨੂੰ ਉਹਨਾਂ ਨੇ ਖੂਬ ਖੂਬ ਆਨੰਦ, ਉਹ ਖੁਦ ਆ ਕੇ ਉਹਨਾਂ ਨੇ ਸਭ ਦੇ ਨਾਲ ਹੋਲੀ ਖੇਲੀ ਔਰ ਸਭ ਨੇ ਖੂਬ ਖੂਬ ਆਨੰਦ ਲਿੱਤਾ। ਔਰ ਲੁਧਿਆਣਾ ਦੇ ਸਾਰੇ ਅੱਜ ਪੋਲੀਟੀਸ਼ੀਅਨਸ ਦੀ ਗੱਲ ਕਰਾਂ ਤੇ ਰਾਸ਼ੀ ਅਗਰਵਾਲ ਦੀਦੀ, ਗੈਬੀ ਭਈਆ, ਮੁਕੇਸ਼ ਭਈਆ, ਬਤ- ਅ, ਬਤਰਾ ਬਤਰਾ ਸਾਹਿਬ ਵੀ ਅੱਜ ਸਾਡੇ ਨਾਲ, ਨਿਸ਼ਾਨ ਚੋਪੜਾ ਭਈਆ, ਕੋਈ ਵੀ ਮਤਲਬ ਅਗਰ ਮੈਂ ਕਿਸੇ ਦਾ ਨਾਮ ਰਹਿ ਗਿਆ, ਅਮਿਤ ਅਰੋੜਾ ਭਈਆ, ਮਤਲਬ ਕਿਸੇ ਦਾ ਵੀ ਅਗਰ ਮੈਂ ਨਾਮ ਭੁੱਲ ਜਾਵਾਂ, ਮੇਰੇ ਚੰਚਲ ਵੀਰ ਜੀ ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ ਹਰ ਸਾਲ, ਉਹ ਮੈਨੂੰ ਬਹੁਤ, ਮੇਰੇ ਭਾਬੀ ਸ਼੍ਰੀ ਮੇਰੇ ਨਾਲ ਖੜ੍ਹੇ ਨੇ, ਉਹ ਮੇਰਾ ਬਹੁਤ ਸਾਥ ਦਿੰਦੇ ਆ ਹਰ ਸਾਲ। ਔਰ ਮੈਂ ਚਾਹੁੰਦੀ ਹਾਂ ਕਿ ਇਹ ਯੂੰ ਹੀ ਮੈਨੂੰ ਬਲੈਸਿੰਗਸ ਔਰ ਸਾਥ ਦਿੰਦੇ ਰਹਿਣ, ਤਾਂ ਕਿ ਮੈਂ ਇਸ ਜਿਹੜੀ ਲੜੀ ਨੂੰ ਹੈ ਨਾ, ਜਦ ਤੱਕ ਮੇਰੇ ਸਵਾਸ ਦੇ ਵਿੱਚ ਸਵਾਸ ਰਹਿਣ ਤੇ ਮੈਂ ਇਹਨੂੰ ਚਲਾ ਸਕਾਂ।
ਬਹੁਤ ਵਧੀਆ ਰਿਹਾ, ਬਹੁਤ ਇੰਜੋਏ ਕੀਤਾ, ਸਭ ਨੇ ਖੁਸ਼ ਹੋ ਕੇ ਕੀਤਾ।
ਆਇਓ ਤੁਸੀਂ, ਕੀ ਹੋਇਆ ਜੀ ਅੱਜ, ਕਿੱਦਾਂ ਦਾ ਪ੍ਰੋਗਰਾਮ ਕੀਤਾ ਗਿਆ?
ਬਹੁਤ ਵਧੀਆ ਪ੍ਰੋਗਰਾਮ ਹੋਇਆ, ਸਭ ਨੱਚ ਕੇ, ਹੱਸ ਕੇ, ਖੇਲਦੇ ਹੋਏ, ਖੁਸ਼ੀਆਂ ਮਨਾਉਂਦੇ ਹੋਏ ਜਾ ਰਹੇ ਸੀਗੇ। ਬਹੁਤ ਮਜ਼ਾ ਆਇਆ।
ਕਿੱਦਾਂ ਰਿਹਾ ਹੋਲੀ ਦਾ ਫੰਕਸ਼ਨ?
ਬਹੁਤ ਵਧੀਆ ਜੀ।
ਇਹ ਕੀ ਕੀ ਕੀਤਾ ਗਿਆ?
ਸਭ ਨੇ ਡਾਂਸ ਕੀਤਾ ਔਰ ਸਭ ਖੁਸ਼ ਸੀਗੇ, ਬਹੁਤ ਖੁਸ਼ ਸੀਗੇ।
ਹੋਲੀ ਕਿੱਦਾਂ ਮਨਾਉਣੀ ਚਾਹੀਦੀ ਹੈ ਜਿੱਦਾਂ ਆ ਰਹੀ ਹੈ?
ਅੱਜ ਜਿਸ ਤਰ੍ਹਾਂ ਅੱਜ ਮਨਾਈ ਗਈ ਹੈ, ਐਸੇ ਤਰ੍ਹਾਂ ਹੀ ਮਨਾਉਣੀ ਚਾਹੀਦੀ ਹੈ, ਹੱਸ ਖੇਲ ਕੇ ਮਨਾਉਣੀ ਚਾਹੀਦੀ ਹੈ।
ਜਿਹੜਾ ਪ੍ਰੋਗਰਾਮ ਹਰ ਸਾਲ ਕਰਾਇਆ ਜਾਂਦਾ ਹੈ?
ਹਾਂਜੀ ਹਾਂਜੀ, ਛੇਵਾਂ ਹੈਗਾ, ਇਹ ਹਰ ਸਾਲ ਮਨਾਉਂਦੇ।